ਕਿਸਾਨ ਦੋਸਤੋ, ਇਹ ਵੀਡੀਓ ਖਾਸ ਉਹਨਾਂ ਵੀਰਾਂ ਲਈ ਹੈ ਜੋ ਵੱਡੇ ਪੱਧਰ ਤੇ ਗੰਢਿਆਂ ਦੀ ਖੇਤੀ ਕਰਦੇ ਆ। ਗੰਢਿਆਂ ਦੀ ਖੇਤੀ ਕਰਨ ਵਾਲੇ ਕਿਸਾਨਾਂ ਦੀ ਵੱਡੀ ਸਮੱਸਿਆ ਨਦੀਨ ਹੁੰਦੇ ਆ, ਕਿਉਂਕਿ ਅਗਰ ਆਪਾਂ ਵੱਡੇ ਪੱਧਰ ਤੇ piyaj di kheti ਕਰਦੇ ਹਾਂ ਤਾਂ ਗੋਡੀ ਕਰਨਾ ਮੁਸ਼ਕਲ ਹੋ ਜਾਂਦਾ। ਇਸ ਵੀਡੀਓ ਵਿੱਚ ਆਪਾਂ ਕਿਸ ਤਰ੍ਹਾਂ piyaj ਦੀ ਫਸਲ ਵਿੱਚ ਨਦੀਨਾਂ ਨੂੰ ਰੋਕ ਸਕਦੇ ਹਾਂ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਸਿਫਾਰਿਸ਼ ਕੀਤੇ ਟੈਕਨੀਕਲ ਤੇ ਉਸ ਦੇ ਰਿਜ਼ਲਟ ਬਾਰੇ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਦੋਸਤੋ, ਜਿਨ੍ਹਾਂ ਵੀਰਾਂ ਨੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ ਤਾਂ ਜੋ ਹਰ ਖੇਤੀ ਸੰਬੰਧੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸਭ ਤੋਂ ਪਹਿਲਾਂ ਆਪਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਿਫਾਰਿਸ਼ ਕੀਤੇ ਟੈਕਨੀਕਲ ਦੇ ਰਿਜ਼ਲਟ ਬਾਰੇ ਗੱਲ ਕਰਦੇ ਹਾਂ। ਪਹਿਲਾਂ ਉਸ ਦੀ ਡੋਜ਼ ਦੀ ਗੱਲ ਕਰਦੇ ਹਾਂ ਜੋ ਯੂਨੀਵਰਸਿਟੀ ਵੱਲੋਂ ਦੱਸੀ ਗਈ ਹੈ। ਇਸ ਨੂੰ ਵਰਤਣ ਦੇ ਸਮੇਂ ਦੀ ਵੀ ਗੱਲ ਕਰਦੇ ਹਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ goal 23.5 EC ਨਾਂ ਦੀ dwai di sifarish ਕੀਤੀ ਹੈ ਤੇ ਇਸ ਵਿੱਚ Oxyfluorfen ਟੈਕਨੀਕਲ ਹੁੰਦਾ। ਅਗਰ ਡੋਜ਼ ਵੱਲ ਵੇਖੀਏ, 380 ml ਪਰ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ ਵਿੱਚ ਵਰਤਣ ਲਈ ਬੋਲਿਆ ਤੇ gande ਲਾਉਣ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਦੀ ਸਪਰੇਅ ਕਰਨ ਲਈ ਬੋਲਿਆ ਹੋਇਆ। ਪਰ ਅਸੀਂ ਖੁਦ ਦੇ ਖੇਤ ਵਿੱਚ ਇਸ ਟੈਕਨੀਕਲ ਦੀ ਸਪਰੇਅ ਕੁਝ ਦਿਨ ਪਹਿਲਾਂ ਹੀ ਕੀਤੀ ਹੈ ਤੇ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਇੱਕ ਵਾਰ ਤਾਂ ਸਾਰੇ ਨਦੀਨ ਬਿਲਕੁਲ ਪੀਲੇ ਹੋ ਗਏ ਆ, ਕਹਿ ਲਈਏ ਖਤਮ ਹੋ ਚੁੱਕੇ ਆ, ਤੇ ਇਸ ਦੀ ਡੋਜ਼ ਯੂਨੀਵਰਸਿਟੀ ਦੇ ਕਹਿਣ ਮੁਤਾਬਿਕ ਹੀ ਵਰਤੀ ਸੀ ਤੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਆ। ਅਗਰ ਤੁਸੀਂ ਘਰ ਲਈ ਹੀ piyaj ਲਾਏ ਆ ਫਿਰ ਤਾਂ ਗੋਡੀ ਕਰ ਸਕਦੇ ਹੋ। ਅਗਰ ਥੋੜ੍ਹੇ ਵੱਡੇ ਪੱਧਰ ਤੇ ਇਸ ਦੀ ਕਾਸ਼ਤ ਕਰ ਰਹੇ ਹੋ ਤਾਂ goal 23.5 EC ਨਾਂ ਦੀ ਦਵਾਈ ਵਰਤ ਕੇ ਨਦੀਨਾਂ ਨੂੰ piyaj ਵਿੱਚ ਕੰਟਰੋਲ ਕਰ ਸਕਦੇ ਹੋ। ਇਹ ਕਈ ਨਾਮਾਂ ਤੋਂ ਬਾਜ਼ਾਰ ਵਿੱਚ ਮਿਲਦੀ ਹੈ। ਅਸੀਂ ਇੰਡੋਫਿਲ ਕੰਪਨੀ ਦਾ ਇਹ ਟੈਕਨੀਕਲ ਵਰਤਿਆ ਸੀ ਜੋ ਬਾਜ਼ਾਰ ਵਿੱਚ ਆਕਸੀਗੋਲਡ ਦੇ ਨਾਮ ਤੇ ਮਿਲਦਾ। ਜ਼ਰੂਰੀ ਨਹੀਂ ਤੁਸੀਂ goal ਹੀ ਵਰਤਣੀ ਹੈ, ਜਿਸ ਕੰਪਨੀ ਦਾ ਵੀ ਇਹ ਟੈਕਨੀਕਲ ਤੁਹਾਨੂੰ ਬਾਜ਼ਾਰ ਵਿੱਚ ਸਸਤਾ ਮਿਲਦਾ ਤੁਸੀਂ ਵਰਤ ਸਕਦੇ ਹੋ। ਉਮੀਦ ਕਰਦੇ ਹਾਂ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ। ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਕਰੋ ਲਾਈਕ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਹਰ ਖੇਤੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।